ਇੰਚਾਰਜ ਸੀਆਈਏ ਜੈਤੋ ਹੈਗਾ, ਇਹਨਾਂ ਦੀ ਇੱਕ ਟੀਮ ਹੈ, ਇਹ ਗਸ਼ਤ ਕਰ ਰਹੀ ਸੀ ਪਿੰਡ ਕਰੀਰ ਵਾਲੀ ਜਿਹੜਾ ਹੈਗਾ ਉਹਦੇ ਨੇੜੇ ਤੇੜੇ, ਤੇ ਉਸ ਗਸ਼ਤ ਦੌਰਾਨ ਇਹਨਾਂ ਨੂੰ ਇੱਕ ਵਿਅਕਤੀ ਹੈ ਉਹ ਉਹਨਾਂ ਨੇ ਕਾਬੂ ਕੀਤਾ ਹੈ, ਤੇ ਜਿਸ ਦੀ ਤਲਾਸ਼ੀ ਦੌਰਾਨ ਉਹਨਾਂ ਕੋਲੋਂ, ਉਸ ਵਿਅਕਤੀ ਕੋਲੋਂ ਇਹਨਾਂ ਨੇ ਇਹਨਾਂ ਨੂੰ ਨੌ ਸੌ ਅੱਸੀ ਗੋਲੀਆਂ ਟਰਾਮਾਡੋਲ ਦੀਆਂ ਮਿਲੀਆਂ ਹੈਗੀਆਂ, ਜਿਹੜਾ ਕਿ ਐਨਡੀਪੀਐਸ ਐਕਟ ਦੇ ਅੰਦਰ ਫਾਲ ਕਰਦਾ। ਫਿਰ ਜਿਸ ਦੇ ਚੱਲਦੇ ਅਸੀਂ ਉਸ ਵਿਅਕਤੀ ਜਿਹੜਾ ਰਹਿਣ ਵਾਲਾ ਵੀ ਕਰੀਰ ਵਾਲੀ ਦਾ ਹੀ ਹੈ, ਉਹਦੇ ਤੇ ਅਸੀਂ ਐਨਡੀਪੀਐਸ ਐਕਟ ਦਾ ਮੁਕੱਦਮਾ ਥਾਣਾ ਜੈਤੋ ਵਿਖੇ ਦਰਜ ਕੀਤਾ ਹੈਗਾ। ਇਹ ਮੈਂ ਤੁਹਾਨੂੰ ਦੱਸਣਾ ਇੱਥੇ ਜ਼ਰੂਰੀ ਸਮਝਦਾ ਹਾਂ ਕਿ ਅਸੀਂ ਐਨਡੀਪੀਐਸ ਐਕਟ ਦੇ ਤਹਿਤ ਹੁਣ ਤੱਕ ਉਨਾਨਵੇਂ ਮੁਕੱਦਮੇ ਦਰਜ ਕਰਕੇ ਨਾ ਜੀ ਤੇ ਇੱਕ ਸੌ ਇੱਕੀ ਨਸ਼ਾ ਤਸਕਰਾਂ ਨੂੰ ਪਿਛਲੇ ਤਿੰਨ ਚਾਰ ਮਹੀਨੇ 'ਚ ਅਸੀਂ ਕਾਬੂ ਕੀਤਾ ਹੈਗਾ। ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਇੱਕ ਅਪੀਲ ਕਰਨਾ ਚਾਹੁੰਦਾ ਕਿ ਜੇ ਵੀ ਕਿਸੇ ਕੋ ਇਹ ਨਸ਼ਾ ਵੇਚਣ ਵਾਲੇ ਪ੍ਰਤੀ ਕੋਈ ਜਾਣਕਾਰੀ ਹੈਗੀ ਹੈ ਤਾਂ ਸਾਨੂੰ, ਸਾਡੀ ਇੱਕ ਡਰੱਗ ਹੈਲਪਲਾਈਨ ਹੈਗੀ ਹੈ ਪਝੱਤਰ ਦੋ ਸੱਤਰ ਉਨੱਤੀ ਜ਼ੀਰੋ ਉਨੱਤੀ, ਉਹਦੇ ਤੇ ਦੇਵੇ। ਅਸੀਂ ਨਸ਼ਾ ਜਿਹੜਾ ਇਹ ਜਾਣ ਦੇਣ ਵਾਲਾ ਜਾਣਕਾਰੀ ਨਸ਼ੇ ਬਾਬਤ ਉਹਦੀ ਜਿਹੜੀ ਸੂਚਨਾ ਗੁਪਤ ਰੱਖਦੇ ਹਾਂ ਤੇ ਉਹ 'ਤੇ ਐਕਟ ਕਰਦੇ ਹਾਂ। ਤੇ ਇਹ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਜਿਹੜੀ ਆਪਾਂ ਇੱਕ ਨਸ਼ਿਆਂ ਦੇ ਖਿਲਾਫ ਮੁਹਿੰਮ ਵਿੱਢੀ ਹੈ, ਸਾਰਿਆਂ ਦਾ ਸਾਂਝਾ ਬੈਟਲ ਹੈਗਾ, ਅਸੀਂ ਲੋਕਾਂ ਦੇ ਨਾਲ ਖੜ੍ਹੇ ਹਾਂ ਤੇ ਲੋਕੀ ਵੱਧ ਤੋਂ ਵੱਧ ਸਾਨੂੰ ਸੂਚਨਾ ਦੇਣ। ਇੱਦਾਂ ਜੀ ਮੈਂ ਇਹ ਦੱਸਣਾ ਚਾਹੁੰਦਾ ਕਿ ਜਿਹੜੀ ਫਰੀਦਕੋਟ ਪੁਲਿਸ ਨੇ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਵਿੱਢੀ ਹੋਈ ਹੈ, ਉਹਦੇ ਹੀ ਉਸੇ ਸੰਦਰਭ 'ਚ ਇਹ ਦੱਸਣਾ ਬਣਦਾ ਹੈ ਕਿ ਜਿਹੜਾ ਸਾਡਾ ਇੰਚਾਰਜ ਸੀਆਈਏ ਜੈਤੋ ਹੈਗਾ, ਇਹਨਾਂ ਦੀ ਇੱਕ ਟੀਮ ਹੈ, ਇਹ ਗਸ਼ਤ ਕਰ ਰਹੀ ਸੀ ਪਿੰਡ ਕਰੀਰ ਵਾਲੀ ਜਿਹੜਾ ਹੈਗਾ ਉਹਦੇ ਨੇੜੇ ਤੇੜੇ, ਤੇ ਉਸ ਗਸ਼ਤ ਦੌਰਾਨ ਇਹਨਾਂ ਨੂੰ ਇੱਕ ਵਿਅਕਤੀ ਹੈ ਉਹ ਉਹਨਾਂ ਨੇ ਕਾਬੂ ਕੀਤਾ ਹੈ, ਤੇ ਜਿਸ ਦੀ ਤਲਾਸ਼ੀ ਦੌਰਾਨ ਉਹਨਾਂ ਕੋਲੋਂ, ਉਸ ਵਿਅਕਤੀ ਕੋਲੋਂ ਇਹਨਾਂ ਨੇ ਇਹਨਾਂ ਨੂੰ ਨੌ ਸੌ ਅੱਸੀ ਗੋਲੀਆਂ ਟਰਾਮਾਡੋਲ ਦੀਆਂ ਮਿਲੀਆਂ ਹੈਗੀਆਂ, ਜਿਹੜਾ ਕਿ ਐਨਡੀਪੀਐਸ ਐਕਟ ਦੇ ਅੰਦਰ ਫਾਲ ਕਰਦਾ। ਫਿਰ ਜਿਸ ਦੇ ਚੱਲਦੇ ਅਸੀਂ ਉਸ ਵਿਅਕਤੀ ਜਿਹੜਾ ਰਹਿਣ ਵਾਲਾ ਵੀ ਕਰੀਰ ਵਾਲੀ ਦਾ ਹੀ ਹੈ, ਉਹਦੇ ਤੇ ਅਸੀਂ ਐਨਡੀਪੀਐਸ ਐਕਟ ਦਾ ਮੁਕੱਦਮਾ ਥਾਣਾ ਜੈਤੋ ਵਿਖੇ ਦਰਜ ਕੀਤਾ ਹੈਗਾ। ਇਹ ਮੈਂ ਤੁਹਾਨੂੰ ਦੱਸਣਾ ਇੱਥੇ ਜ਼ਰੂਰੀ ਸਮਝਦਾ ਹਾਂ ਕਿ ਅਸੀਂ ਐਨਡੀਪੀਐਸ ਐਕਟ ਦੇ ਤਹਿਤ ਹੁਣ ਤੱਕ ਉਨਾਨਵੇਂ ਮੁਕੱਦਮੇ ਦਰਜ ਕਰਕੇ ਨਾ ਜੀ ਤੇ ਇੱਕ ਸੌ ਇੱਕੀ ਨਸ਼ਾ ਤਸਕਰਾਂ ਨੂੰ ਪਿਛਲੇ ਤਿੰਨ ਚਾਰ ਮਹੀਨੇ 'ਚ ਅਸੀਂ ਕਾਬੂ ਕੀਤਾ ਹੈਗਾ। ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਇੱਕ ਅਪੀਲ ਕਰਨਾ ਚਾਹੁੰਦਾ ਕਿ ਜੇ ਵੀ ਕਿਸੇ ਕੋ ਇਹ ਨਸ਼ਾ ਵੇਚਣ ਵਾਲੇ ਪ੍ਰਤੀ ਕੋਈ ਜਾਣਕਾਰੀ ਹੈਗੀ ਹੈ ਤਾਂ ਸਾਨੂੰ, ਸਾਡੀ ਇੱਕ ਡਰੱਗ ਹੈਲਪਲਾਈਨ ਹੈਗੀ ਹੈ ਪਝੱਤਰ ਦੋ ਸੱਤਰ ਉਨੱਤੀ ਜ਼ੀਰੋ ਉਨੱਤੀ, ਉਹਦੇ ਤੇ ਦੇਵੇ। ਅਸੀਂ ਨਸ਼ਾ ਜਿਹੜਾ ਇਹ ਜਾਣ ਦੇਣ ਵਾਲਾ ਜਾਣਕਾਰੀ ਨਸ਼ੇ ਬਾਬਤ ਉਹਦੀ ਜਿਹੜੀ ਸੂਚਨਾ ਗੁਪਤ ਰੱਖਦੇ ਹਾਂ ਤੇ ਉਹ 'ਤੇ ਐਕਟ ਕਰਦੇ ਹਾਂ। ਤੇ ਇਹ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਜਿਹੜੀ ਆਪਾਂ ਇੱਕ ਨਸ਼ਿਆਂ ਦੇ ਖਿਲਾਫ ਮੁਹਿੰਮ ਵਿੱਢੀ ਹੈ, ਸਾਰਿਆਂ ਦਾ ਸਾਂਝਾ ਬੈਟਲ ਹੈਗਾ, ਅਸੀਂ ਲੋਕਾਂ ਦੇ ਨਾਲ ਖੜ੍ਹੇ ਹਾਂ ਤੇ ਲੋਕੀ ਵੱਧ ਤੋਂ ਵੱਧ ਸਾਨੂੰ ਸੂਚਨਾ ਦੇਣ। ਇੱਦਾਂ ਜੀ ਮੈਂ ਇਹ ਦੱਸਣਾ ਚਾਹੁੰਦਾ ਕਿ ਜਿਹੜੀ ਫਰੀਦਕੋਟ ਪੁਲਿਸ ਨੇ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਵਿੱਢੀ ਹੋਈ ਹੈ, ਉਹਦੇ ਹੀ ਉਸੇ ਸੰਦਰਭ 'ਚ ਇਹ ਦੱਸਣਾ ਬਣਦਾ ਹੈ ਕਿ ਜਿਹੜਾ ਸਾਡਾ ਇੰਚਾਰਜ ਸੀ ਏ ਜੈਤੋ ਹੈਗਾ, ਇਹਨਾਂ ਦੀ ਇੱਕ ਟੀਮ ਹੈ, ਇਹ ਗਸ਼ਤ ਕਰ ਰਹੀ ਸੀ ਪਿੰਡ ਕਰੀਰ ਵਾਲੀ ਜਿਹੜਾ ਹੈਗਾ ਉਹਦੇ ਨੇੜੇ ਤੇੜੇ, ਤੇ ਉਸ ਗਸ਼ਤ ਦੌਰਾਨ ਇਹਨਾਂ ਨੂੰ ਇੱਕ ਵਿਅਕਤੀ ਹੈ ਉਹ ਉਹਨਾਂ ਨੇ ਕਾਬੂ ਕੀਤਾ ਹੈ ਤੇ ਜਿਸ ਦੀ ਤਲਾਸ਼ੀ ਦੌਰਾਨ ਉਹਨਾਂ ਕੋਲੋਂ, ਉਸ ਵਿਅਕਤੀ ਕੋਲੋਂ ਇਹਨਾਂ ਨੇ ਇਹਨਾਂ ਨੂੰ ਨੌ ਸੌ ਅੱਸੀ ਗੋਲੀਆਂ ਟਰਾਮਾਡੋਲ ਦੀਆਂ ਮਿਲੀਆਂ ਹੈਗੀਆਂ, ਜਿਹੜਾ ਕਿ ਐਨ ਡੀ ਪੀ ਐਸ act ਦੇ ਅੰਦਰ ਫਾਲ ਕਰਦਾ। ਫਿਰ ਜਿਸ ਦੇ ਚੱਲਦੇ ਅਸੀਂ ਉਸ ਵਿਅਕਤੀ ਜਿਹੜਾ ਰਹਿਣ ਵਾਲਾ ਵੀ ਕਰੀਰ ਵਾਲੀ ਦਾ ਹੀ ਹੈ, ਉਹਦੇ ਤੇ ਅਸੀਂ ਐਨ ਡੀ ਪੀ ਐਸ act ਦਾ ਮੁਕੱਦਮਾ ਥਾਣਾ ਜੈਤੋ ਵਿਖੇ ਦਰਜ ਕੀਤਾ ਹੈਗਾ। ਇਹ ਮੈਂ ਤੁਹਾਨੂੰ ਦੱਸਣਾ ਇੱਥੇ ਜ਼ਰੂਰੀ ਸਮਝਦਾ ਹਾਂ ਕਿ ਅਸੀਂ ਐਨ ਡੀ ਪੀ ਐਸ act ਦੇ ਤਹਿਤ ਹੁਣ ਤੱਕ ਉਨਾਨਵੇਂ ਮੁਕੱਦਮੇ ਦਰਜ ਕਰਕੇ ਨਾ ਜੀ ਤੇ ਇੱਕ ਸੌ ਇੱਕੀ ਨਸ਼ਾ ਤਸਕਰਾਂ ਨੂੰ ਪਿਛਲੇ ਤਿੰਨ ਚਾਰ ਮਹੀਨੇ 'ਚ ਅਸੀਂ ਕਾਬੂ ਕੀਤਾ ਹੈਗਾ। ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਇੱਕ ਅਪੀਲ ਕਰਨਾ ਚਾਹੁੰਦਾ ਕਿ ਜੇ ਵੀ ਕਿਸੇ ਕੋ ਇਹ ਨਸ਼ਾ ਵੇਚਣ ਵਾਲੇ ਪ੍ਰਤੀ ਕੋਈ ਜਾਣਕਾਰੀ ਹੈਗੀ ਹੈ ਤਾਂ ਸਾਨੂੰ ਸਾਡੀ ਇੱਕ ਡਰੱਗ ਹੈਲਪਲਾਈਨ ਹੈਗੀ ਹੈ ਪਝੱਤਰ ਦੋ ਸੱਤਰ ਉਨੱਤੀ ਜ਼ੀਰੋ ਉਨੱਤੀ, ਉਹਦੇ ਤੇ ਦੇਵੇ। ਅਸੀਂ ਨਸ਼ਾ ਜਿਹੜਾ ਇਹ ਜਾਣ ਦੇਣ ਵਾਲਾ ਜਾਣਕਾਰੀ ਨਸ਼ੇ ਬਾਬਤ ਉਹਦੀ ਜਿਹੜੀ ਸੂਚਨਾ ਗੁਪਤ ਰੱਖਦੇ ਹਾਂ ਤੇ ਉਹ 'ਤੇ ਐਕਟ ਕਰਦੇ ਹਾਂ। ਤੇ ਇਹ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਜਿਹੜੀ ਆਪਾਂ ਇੱਕ ਨਸ਼ਿਆਂ ਦੇ ਖਿਲਾਫ ਮੁਹਿੰਮ ਵਿੱਢੀ ਹੈ, ਸਾਰਿਆਂ ਦਾ ਸਾਂਝਾ ਬੈਟਲ ਹੈਗਾ, ਅਸੀਂ ਲੋਕਾਂ ਦੇ ਨਾਲ ਖੜ੍ਹੇ ਹਾਂ ਤੇ ਲੋਕੀ ਵੱਧ ਤੋਂ ਵੱਧ ਸਾਨੂੰ ਸੂਚਨਾ ਦੇਣ। ਇੱਦਾਂ ਜੀ ਮੈਂ ਇਹ ਦੱਸਣਾ ਚਾਹੁੰਦਾ ਕਿ ਜਿਹੜੀ ਫਰੀਦਕੋਟ ਪੁਲਿਸ ਨੇ ਨਸ਼ਿਆਂ ਦੇ ਖਿਲਾਫ ਮੁਹਿੰਮ ਵਿੱਢੀ ਹੋਈ ਹੈ, ਉਹਦੇ ਹੀ ਉਸੇ ਸੰਦਰਭ 'ਚ ਇਹ ਦੱਸਣਾ ਬਣਦਾ ਹੈ ਕਿ ਜਿਹੜਾ ਸਾਡਾ ਇੰਚਾਰਜ ਸੀ ਏ ਜੈਤੋ ਹੈਗਾ, ਇਹਨਾਂ ਦੀ ਇੱਕ ਟੀਮ ਹੈ, ਇਹ ਗਸ਼ਤ ਕਰ ਰਹੀ ਸੀ ਪਿੰਡ ਕਰੀਰ ਵਾਲੀ ਜਿਹੜਾ ਹੈਗਾ ਉਹਦੇ ਨੇੜੇ ਤੇੜੇ, ਤੇ ਉਸ ਗਸ਼ਤ ਦੌਰਾਨ ਇਹਨਾਂ ਨੂੰ ਇੱਕ ਵਿਅਕਤੀ ਹੈ ਉਹ ਉਹਨਾਂ ਨੇ ਕਾਬੂ ਕੀਤਾ ਹੈ ਤੇ ਜਿਸ ਦੀ ਤਲਾਸ਼ੀ ਦੌਰਾਨ ਉਹਨਾਂ ਕੋਲੋਂ, ਉਸ ਵਿਅਕਤੀ ਕੋਲੋਂ ਇਹਨਾਂ ਨੇ ਇਹਨਾਂ ਨੂੰ ਨੌ ਸੌ ਅੱਸੀ ਗੋਲੀਆਂ ਟਰਾਮਾਡੋਲ ਦੀਆਂ ਮਿਲੀਆਂ ਹੈਗੀਆਂ, ਜਿਹੜਾ ਕਿ ਐਨ ਡੀ ਪੀ ਐਸ act ਦੇ ਅੰਦਰ ਫਾਲ ਕਰਦਾ। ਫਿਰ ਜਿਸ ਦੇ ਚੱਲਦੇ ਅਸੀਂ ਉਸ ਵਿਅਕਤੀ ਜਿਹੜਾ ਰਹਿਣ ਵਾਲਾ ਵੀ ਕਰੀਰ ਵਾਲੀ ਦਾ ਹੀ ਹੈ, ਉਹਦੇ ਤੇ ਅਸੀਂ ਐਨ ਡੀ ਪੀ ਐਸ act ਦਾ ਮੁਕੱਦਮਾ ਥਾਣਾ ਜੈਤੋ ਵਿਖੇ ਦਰਜ ਕੀਤਾ ਹੈਗਾ। ਇਹ ਮੈਂ ਤੁਹਾਨੂੰ ਦੱਸਣਾ ਇੱਥੇ ਜ਼ਰੂਰੀ ਸਮਝਦਾ ਹਾਂ ਕਿ ਅਸੀਂ ਐਨ ਡੀ ਪੀ ਐਸ act ਦੇ ਤਹਿਤ ਹੁਣ ਤੱਕ ਉਨਾਨਵੇਂ ਮੁਕੱਦਮੇ ਦਰਜ ਕਰਕੇ ਨਾ ਜੀ ਤੇ ਇੱਕ ਸੌ ਇੱਕੀ ਨਸ਼ਾ ਤਸਕਰਾਂ ਨੂੰ ਪਿਛਲੇ ਤਿੰਨ ਚਾਰ ਮਹੀਨੇ 'ਚ ਅਸੀਂ ਕਾਬੂ ਕੀਤਾ ਹੈਗਾ। ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਇੱਕ ਅਪੀਲ ਕਰਨਾ ਚਾਹੁੰਦਾ ਕਿ ਜੇ ਵੀ ਕਿਸੇ ਕੋ ਇਹ ਨਸ਼ਾ ਵੇਚਣ ਵਾਲੇ ਪ੍ਰਤੀ ਕੋਈ ਜਾਣਕਾਰੀ ਹੈਗੀ ਹੈ ਤਾਂ ਸਾਨੂੰ ਸਾਡੀ ਇੱਕ ਡਰੱਗ ਹੈਲਪਲਾਈਨ ਹੈਗੀ ਹੈ ਪਝੱਤਰ ਦੋ ਸੱਤਰ ਉਨੱਤੀ ਜ਼ੀਰੋ ਉਨੱਤੀ, ਉਹਦੇ ਤੇ ਦੇਵੇ। ਅਸੀਂ ਨਸ਼ਾ ਜਿਹੜਾ ਇਹ ਜਾਣ ਦੇਣ ਵਾਲਾ ਜਾਣਕਾਰੀ ਨਸ਼ੇ ਬਾਬਤ ਉਹਦੀ ਜਿਹੜੀ ਸੂਚਨਾ ਗੁਪਤ ਰੱਖਦੇ ਹਾਂ ਤੇ ਉਹ 'ਤੇ ਐਕਟ ਕਰਦੇ ਹਾਂ। ਤੇ ਇਹ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਜਿਹੜੀ ਆਪਾਂ ਇੱਕ ਨਸ਼ਿਆਂ ਦੇ ਖਿਲਾਫ ਮੁਹਿੰਮ ਵਿੱਢੀ ਹੈ, ਸਾਰਿਆਂ ਦਾ ਸਾਂਝਾ ਬੈਟਲ ਹੈਗਾ, ਅਸੀਂ ਲੋਕਾਂ ਦੇ ਨਾਲ ਖੜ੍ਹੇ ਹਾਂ ਤੇ ਲੋਕੀ ਵੱਧ ਤੋਂ ਵੱਧ ਸਾਨੂੰ ਸੂਚਨਾ ਦੇਣ।
ਇੱਦਾਂ ਜੀ, ਮੈਂ ਇਹ ਦੱਸਣਾ ਚਾਹੁੰਦਾ ਕਿ ਜਿਹੜੀ ਫਰੀਦਕੋਟ ਪੁਲਿਸ ਨੇ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਵਿੱਢੀ ਹੋਈ ਹੈ, ਉਹਦੇ ਹੀ ਉਸੇ ਸੰਦਰਭ 'ਚ ਇਹ ਦੱਸਣਾ ਬਣਦਾ ਕਿ ਜਿਹੜਾ ਸਾਡਾ ਇੰਚਾਰਜ ਸੀ ਏ ਜੈਤੋ ਹੈਗਾ, ਇਹਨਾਂ ਦੀ ਇੱਕ ਟੀਮ ਹੈ, ਇਹ ਗਸ਼ਤ ਕਰ ਰਹੀ ਸੀ ਪਿੰਡ ਕਰੀਰ ਵਾਲੀ ਜਿਹੜਾ ਹੈਗਾ ਉਹਦੇ ਨੇੜੇ ਤੇੜੇ, ਤੇ ਉਸ ਗਸ਼ਤ ਦੌਰਾਨ ਇਹਨਾਂ ਨੂੰ ਇੱਕ ਵਿਅਕਤੀ ਹੈ, ਉਹ ਉਹਨਾਂ ਨੇ ਕਾਬੂ ਕੀਤਾ ਹੈ ਤੇ ਜਿਸ ਦੀ ਤਲਾਸ਼ੀ ਦੌਰਾਨ ਉਹਨਾਂ ਕੋਲੋਂ, ਉਸ ਵਿਅਕਤੀ ਕੋਲੋਂ ਇਹਨਾਂ ਨੇ ਇਹਨਾਂ ਨੂੰ ਨੌ ਸੌ ਅੱਸੀ ਗੋਲੀਆਂ ਟਰਾਮਾਡੋਲ ਦੀਆਂ ਮਿਲੀਆਂ ਹੈਗੀਆਂ, ਜਿਹੜਾ ਕਿ ਐਨ ਡੀ ਪੀ ਐਸ ਐਕਟ ਦੇ ਅੰਦਰ ਫਾਲ ਕਰਦਾ। ਫਿਰ ਜਿਸ ਦੇ ਚੱਲਦੇ ਅਸੀਂ ਉਸ ਵਿਅਕਤੀ, ਜਿਹੜਾ ਰਹਿਣ ਵਾਲਾ ਵੀ ਕਰੀਰ ਵਾਲੀ ਦਾ ਹੀ ਹੈ, ਉਹਦੇ ਤੇ ਅਸੀਂ ਐਨ ਡੀ ਪੀ ਐਸ ਐਕਟ ਦਾ ਮੁਕੱਦਮਾ ਥਾਣਾ ਜੈਤੋ ਵਿਖੇ ਦਰਜ ਕੀਤਾ ਹੈਗਾ। ਇਹ ਮੈਂ ਤੁਹਾਨੂੰ ਦੱਸਣਾ ਇੱਥੇ ਜ਼ਰੂਰੀ ਸਮਝਦਾ ਹਾਂ ਕਿ ਅਸੀਂ ਐਨ ਡੀ ਪੀ ਐਸ ਐਕਟ ਦੇ ਤਹਿਤ ਹੁਣ ਤੱਕ ਉਨਾਨਵੇਂ ਮੁਕੱਦਮੇ ਦਰਜ ਕਰਕੇ ਨਾ ਜੀ ਤੇ ਇੱਕ ਸੌ ਇੱਕੀ ਨਸ਼ਾ ਤਸਕਰਾਂ ਨੂੰ ਪਿਛਲੇ ਤਿੰਨ ਚਾਰ ਮਹੀਨੇ 'ਚ ਅਸੀਂ ਕਾਬੂ ਕੀਤਾ ਹੈਗਾ। ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਇੱਕ ਅਪੀਲ ਕਰਨਾ ਚਾਹੁੰਦਾ ਕਿ ਜੇ ਵੀ ਕਿਸੇ ਕੋ ਇਹ ਨਸ਼ਾ ਵੇਚਣ ਵਾਲੇ ਪ੍ਰਤੀ ਕੋਈ ਜਾਣਕਾਰੀ ਹੈਗੀ ਹੈ ਤਾਂ ਸਾਨੂੰ, ਸਾਡੀ ਇੱਕ ਡਰੱਗ ਹੈਲਪਲਾਈਨ ਹੈਗੀ ਹੈ ਪਝੱਤਰ ਦੋ ਸੱਤਰ ਉਨੱਤੀ ਜ਼ੀਰੋ ਉਨੱਤੀ, ਉਹਦੇ ਤੇ ਦੇਵੇ। ਅਸੀਂ ਨਸ਼ਾ ਜਿਹੜਾ ਇਹ ਜਾਣ ਦੇਣ ਵਾਲਾ ਜਾਣਕਾਰੀ ਨਸ਼ੇ ਬਾਬਤ, ਉਹਦੀ ਜਿਹੜੀ ਸੂਚਨਾ ਗੁਪਤ ਰੱਖਦੇ ਹਾਂ ਤੇ ਉਹ 'ਤੇ ਐਕਟ ਕਰਦੇ ਹਾਂ। ਤੇ ਇਹ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਜਿਹੜੀ ਆਪਾਂ ਇੱਕ ਨਸ਼ਿਆਂ ਦੇ ਖਿਲਾਫ ਮੁਹਿੰਮ ਵਿੱਢੀ ਹੈ, ਸਾਰਿਆਂ ਦਾ ਸਾਂਝਾ ਬੈਟਲ ਹੈਗਾ, ਅਸੀਂ ਲੋਕਾਂ ਦੇ ਨਾਲ ਖੜ੍ਹੇ ਹਾਂ ਤੇ ਲੋਕੀ ਵੱਧ ਤੋਂ ਵੱਧ ਸਾਨੂੰ ਸੂਚਨਾ ਦੇਣ।